ਕਲਗੀਧਰ ਦੇ ਜਿਹਾ ਸਰਬੰਸਦਾਨੀ ਨਾ ਕੋਈ ਹੋਇਆ ਨਾ ਹੋਊ ਸੰਸਾਰ ਉੱਤੇ। ਉੱਚਾ ਸਿਰ ਹੋ ਰਿਹਾ ਇਨਸਾਨੀਅਤ ਦਾ ਫਖਰ ਨਾਲ ਜਿਸ ਤੇ ਪਰ ਉਪਕਾਰ ਉੱਤੇ। ਜਿਹਦੇ ਆਇਆਂ ਤਸ਼ੱਦਦ ਦੇ ਪੈਰ ਹਿੱਲੇ, ਉਹ ਚਿੜੀਆਂ ਟੁੱਟੀਆਂ ਬਾਜਾਂ ਦੀ ਡਾਰ ਉੱਤੇ। ਜਿਹਦੇ ਅੰਮ੍ਰਿਤੀ ਕੁੰਡ ਚੋਂ ਜਾਮ ਪੀ ਕੇ ਸਿਦਕ ਨੱਚਿਆ ਤੇਗਾਂ ਦੀ ਧਾਰ ਉੱਤੇ। ਜਿਹਦੇ ਤੀਰਾਂ ਦੀ ਚਮਕ ਚੁੰਧਿਆਏ ਵੈਰੀ, ਮਾਨ ਤੋੜਿਆ ਜਿਹਨੇ ਅਭਿਮਾਨੀਆਂ ਦਾ। ਗੁੜ੍ਹਤੀ ਅਣਖ ਦੀ ਜਿਹਨੇ ਕਮਾਲ ਦੇ ਕੇ ਉੱਚਾ ਸਿਰ ਕੀਤਾ ਹਿੰਦੁਸਤਾਨੀਆਂ ਦਾ, ਉੱਚਾ ਸਿਰ ਕੀਤਾ ਹਿੰਦੁਸਤਾਨੀਆਂ ਦਾ। ਸਾਧ ਸੰਗਤ ਜੀ, ਜਿੱਥੇ ਕੋਈ ਲਾਈਨ ਚੰਗੀ ਲੱਗੇ ਜੈਕਾਰਾ ਬੁਲਾ ਦਿਆ ਕਰੋ, ਕਵੀ ਦਾ ਹੌਸਲਾ ਵੱਧ ਜਾਂਦਾ, ਉਹਨੂੰ ਸਾਹ ਵੀ ਆ ਜਾਂਦਾ। ਸੋ ਆਓ ਕਲਗੀਧਰ ਪਾਤਸ਼ਾਹ ਦੀ ਉਸਤਤ ਵਿੱਚ ਇੱਕ ਬੰਦ ਹੋਰ ਕਹਿ ਰਿਹਾ ਹਾਂ। ਸਿਫਤ ਲਿਖਾਂ ਕੀ ਕਲਗੀ ਵਾਲੜੇ ਦੀ, ਸਿਫਤ ਲਿਖਾਂ ਕੀ ਕਲਗੀ ਵਾਲੜੇ ਦੀ, ਵਤਨ ਕਾਰੇ ਖਿੜੀ ਗੁਲਜ਼ਾਰ ਦਿੱਤਾ। ਜਬਰ ਜ਼ੁਲਮ ਦੀ ਕਾਲੀ ਮੱਸਿਆ ਨੂੰ ਪੂਰਨਮਾਸ਼ੀ ਦੇ ਵਾਂਗ ਰੁਸ਼ਨਾਰ ਦਿੱਤਾ। ਸਾਜਿਆ ਖਾਲਸਾ ਖੰਡੇ ਦੀ ਧਾਰ ਵਿੱਚੋਂ, ਉੱਚਾ ਸੁੱਚਾ ਵੀ ਇਹਨੂੰ ਕਿਰਦਾਰ ਦਿੱਤਾ। ਕਾਇਆ ਕਲਪ ਕੀਤਾ ਹਿੰਦੁਸਤਾਨੀਆਂ ਦਾ, ਅਣਖ ਵੀਰਤਾ ਨਾਲ ਸ਼ਿੰਗਾਰ ਦਿੱਤਾ। ਸ਼ਰਨ ਆਇਆਂ ਨੂੰ ਉਹਨੇ ਸਨਮਾਨਿਆ ਸੀ, ਖੁੰਖਾਰ ਜਾਬਰਾਂ ਤਾਈਂ ਲਲਕਾਰ ਦਿੱਤਾ। ਗਿਣੇ ਜਾਂਦੇ ਨਹੀਂ ਉਹਦੇ ਉਪਕਾਰ ਸਾਥੋਂ, ਬੇੜਾ ਡੁੱਬਦਾ ਹਿੰਦ ਦਾ ਤਾਰ ਦਿੱਤਾ, ਬੇੜਾ ਡੁੱਬਦਾ ਹਿੰਦ ਦਾ ਤਾਰ ਦਿੱਤਾ।